Wait a minute, get it how you living. Ten toes in when we standing on. Big stepper, underground methods, top notch.
ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਹੀ ਹੋਵੋਗੇ। ਥੋੜੇ ਟਾਈਮ ਲਈ ਆਪਾਂ ਬਲੌਗਿੰਗ ਕਰਤੀ ਤੀ ਬੰਦ ਜੀ, ਥੋੜੇ ਜਿਹੇ ਬਸ ਕੰਮਾਂ ਕਾਰਾਂ ਵਿੱਚ ਬਹੁਤ ਜ਼ਿਆਦਾ ਜੇ ਉਲਝ ਗਏ ਤੇ ਜੀ। ਸੋ ਹੁਣ ਆਪਾਂ ਬਲੌਗਿੰਗ ਦੁਬਾਰਾ ਚਾਲੂ ਕਰਤੀ ਵੀ ਆ ਤੇ ਡੇਲੀ ਬੇਸ ਤੇ ਤੁਹਾਨੂੰ ਹੁਣ ਬਲੌਗ ਆਏ ਕਰੂਗੇ। ਅੱਗੇ ਜਿੱਦਾਂ ਵਿੱਚ ਨੂੰ ਬੰਦ ਨਹੀਂ ਕਰਤਾ, ਇੱਕ ਇੱਕ ਦਿਨ ਛੱਡ ਕੇ ਆਪਾਂ ਪਾਉਣ ਲੱਗ ਗਏ ਤੇ ਜਾਂ ਕੁਝ ਹੋਰ, ਹੁਣ ਨਹੀਂ, ਹੁਣ ਆਪਾਂ ਡੇਲੀ ਵਲੋਗ ਸਿੱਟੇ ਕਰਾਂਗੇ ਤੇ ਤੁਸੀਂ ਦੇਖਿਆ ਕਰਿਓ ਆਪਣੀ ਵੀ ਕਿਆ ਹੈ, ਕਿਵੇਂ ਆ, ਕਿਵੇਂ ਨਹੀਂ ਆ। ਸੋ ਹੁਣ ਆਪਾਂ ਡੇਲੀ ਲਾਈਫ ਦੀ ਆਪਣੀ ਜੋ ਵੀ ਕਰਦੇ ਆ ਸਭ ਕੁਝ ਠੋਕਦੇ ਕਰਨਾ, ਚਾਹੇ ਲੜਦੇ ਝਗੜਦੇ ਜੋ ਕੁਝ ਵੀ ਆ ਚੱਲਣ ਦੋ ਵਿੱਚ, ਬਸ ਤੁਸੀਂ ਸਵਾਦ ਕੁੱਟੋ, ਅਸੀਂ ਵੀ ਲਈਏ ਸਵਾਦ। ਹੋਰ ਸੁਣਾਓ ਜੀ, ਕਿਆ ਹਾਲ ਚਾਲ ਆ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਸਹੀ ਹੋਵੋਗੇ। ਸੋ ਅੱਜ ਆਪਾਂ ਹੁਣ ਗੇੜਾ ਭਰਿਆ ਏ ਜੀ ਹੁਸ਼ਿਆਰਪੁਰ ਸਾਈਡ ਦਾ ਤੇ ਚੱਲੇ ਆ ਖਾਲੀ ਕਰਨ। ਕੱਲ ਹੈਗੀ ਤੀ ਬਸੰਤ ਪੰਚਮੀ। ਬਸੰਤ ਪੰਚਮੀ ਨੂੰ ਤਾਂ ਐਤਕੀ ਨਾਸੇ ਮਾਰਤਾ ਬਸੰਤ ਪੰਚਮੀ ਦਾ ਤਾਂ ਮੀਂਹ ਨੇ, ਮੀਂਹ ਬਹੁਤ ਪਿਆ ਕੱਲ, ਇਸ ਕਰਕੇ ਨਹੀਂ ਗਏ ਹੈਗੇ। ਤੇ ਚੱਲ ਵੀ ਬਸੰਤ ਪੰਚਮੀ ਬਸੰਤ ਪੰਚਮੀ ਮਨਾਉਂਗੇ, ਪਰ ਮੀਂਹ ਇੰਨਾ ਪਿਆ, ਉਮੀਦ ਤੀ ਵੀ ਚੱਲ ਪੈ ਰਿਹਾ ਤਾਂ ਵੀ ਇੱਕ ਦੋ ਵਜੇ ਤੱਕ ਹਟ ਜੂ ਮੀਂਹ, ਆਹ ਉਮੀਦ ਕਰੀ ਤੀ ਵੀ ਇੱਕ ਦੋ ਵਜੇ ਤੱਕ ਤਾਂ ਮੀਂਹ ਥੰਮੂਗਾ, ਪਰ ਮਹਾਰਾਜ ਨੇ ਜੋ ਮਨਜ਼ੂਰ, ਉਹ ਵੀ ਮੀਂਹ ਵੀ ਐਨ ਦੜਾ ਦੜ ਚਾਰ ਪੰਜ ਵਜੇ ਤੱਕ ਐਨ ਚੱਲਿਆ ਜੀ ਪੂਰਾ ਫੁੱਲ, ਜਿਹਨੂੰ ਕਹਿੰਦੇ ਹੁੰਦੇ ਹੁੰਦੇ ਆ, ਮੀਂਹ ਨਹੀਂ ਥੰਮਿਆ ਹੈਗਾ। ਮੀਂਹ ਨੇ ਆਪਣੀਆਂ ਐਨ ਕਸਰਾਂ ਕੱਢੀਆਂ ਪੂਰੀਆਂ ਜੀ। ਚਲੋ ਮੀਂਹ ਦਾ ਫਾਇਦਾ ਐ ਵੀ ਹੈ, ਬਿਮਾਰੀਆਂ ਬਮੂਰੀਆਂ ਚੱਕ ਹੋ ਜੂਗੀਆਂ ਹੁਣ, ਹੋਰ ਤਾਂ ਕੁਛ ਨਹੀਂ ਜੀ। ਬਾਕੀ ਬਸੰਤ ਪੰਚਮੀ ਹੋ ਗਈ ਖਰਾਬ। ਬਾਕੀ ਦੇਖੋ ਅੱਜ ਤਾਂ ਨਹੀਂ ਪਤੰਗ ਉੱਡਦੇ, ਮੈਨੂੰ ਲੱਗਦਾ ਵੀ ਜਿਹੜੇ ਕੱਲ ਕਸਰਾਂ ਰਹਿ ਗਈਆਂ ਦੀਆਂ ਲੋਕ ਅੱਜ ਕੱਢੂਗੇ, ਵੀ ਉਹ ਅੱਜ ਉਡਾਣਗੇ ਸਾਰਾ ਦਿਹਾੜੀ ਪਤੰਗ, ਕਿਉਂਕਿ ਬਹੁਤਿਆਂ ਨੇ ਤਾਂ ਡੀਜੇ ਡੂਜੇ ਬੁੱਕ ਕਰੇ ਵੇ ਤੇ ਰੋਪੜ 'ਚ ਹੋਰ ਬਹੁਤ ਕੁਝ ਕਰਿਆ ਵਾ, ਤਾਂ ਉਹਨਾਂ ਸਭ ਦਾ ਤਾਂ ਖਤਮ ਹੀ ਹੋ ਗਈ ਕਹਾਣੀ। ਸੋ ਬਾਕੀ ਅੱਜ ਆਪਾਂ ਚੱਲੇ ਹਾਂ ਹੁਸ਼ਿਆਰਪੁਰ, ਆਓ ਜੀ ਚੱਲੀਏ ਤੇ ਦੇਖੋ ਤੁਸੀਂ ਮੇਰਾ ਸਫ਼ਰ ਕਿਵੇਂ ਦਾ ਰਿਹਾ, ਕਿਵੇਂ ਦਾ ਨਹੀਂ ਰਿਹਾ ਜੀ। ਆ ਜਾਓ ਜੀ, ਆਪਾਂ ਪੁੱਜ ਗਏ ਜੀ। ਬੰਦੇ ਸਾਡੇ ਯੂਨੀਫਾਰਮ ਚੇਂਜ ਕਰਦੇ ਹੋਏ ਤੇ ਦੂਜੇ ਸਰਦਾਰ ਜੀ ਆ ਖੜੇ। ਅੱਜ ਬੁੱਧੂ ਭਾਈ ਆਇਆ ਸਾਡੇ ਨਾਲ ਗੱਡੀ ਤਰਨ। ਪਹਿਲਾਂ ਹੀ ਦੁਕਾਨ ਤੁੰਨੀ ਵੀ ਆ, ਹੋਰ ਤੋਂ ਨਹੀਂ ਆਗੇ ਰਹੀ ਨਹੀਂ ਆਪਣੀ ਪਹਿਲਾਂ ਸੂਤੀ ਆਣ ਜਾਣੇ ਬਹੁਤ ਆ, ਅੱਗੇ ਕਰੋ ਪਿੱਛੇ ਕਰੋ, ਦੋ ਤਿੰਨ ਵਾਰੀ ਕੱਲ੍ਹ ਹੀ ਹੁਣ ਵੀ ਤਾਂ ਹੀ ਹੁਣ ਆਪਾਂ ਕੱਢ ਕੇ ਦੂਜੇ ਪਾਸੇ ਨੂੰ ਲਾਤੇ, ਹੁਣ ਲੰਘੀ ਜਾਓ ਜਿਹਨੇ ਲੰਘਣਾ। ਆਏ ਸੋ ਤਾਂ ਇੱਧਰ ਨੂੰ ਹੁਣ ਉਤਰੀ ਤੇ ਸੌਖੀ ਪਈ ਆ। ਆਹ ਦੁਕਾਨ ਤੁੰਨੇ ਜਾਣੀ ਅੱਜ ਦੀ ਫੇਰ ਦੁਬਾਰਾ ਸੀ ਬਾਈ ਦੀ। ਬੁੱਧੂ ਬਾਈ ਦਾ ਸਪੈਸ਼ਲ ਆ ਭੇਜਤੀ ਤੀ ਬੁੱਧੂ ਬਾਈ, ਦੇਖ ਲਈ ਤੀ ਵੀਡੀਓ ਆਪਣੀ ਤੁਸੀਂ YouTube ਤੇ? YouTube ਤੇ ਹੈ ਰੰਗ ਬੰਨੇ ਵੇ ਨਾ।
ਘਰਦੇ ਕਹਿੰਦੇ ਆਹ ਕੰਮ ਕੌਣ ਕਰਦਾ, ਮੋਹ ਤੂੰ ਦੇਖਦਾ ਨਹੀਂ।
ਆਹਾ
ਫੋਲੋ ਕਰੂੰਗਾ, follow ਕਰੂੰਗਾ।
PARM LIFE ਚੈਨਲ ਆਪਣਾ PARM LIFE। ਮੈਂ ਵਿੱਚ ਨੂੰ ਬੰਦ ਜੇ ਕਰਤੇ ਤੇ ਯਾਰ ਇੱਕ ਦੋ ਦਿਨ ਕੰਮੇ ਕਾਰਵਾਈ ਪਤਾ ਨਹੀਂ, ਕਦੇ ਇੱਧਰ ਚੱਲ ਜਾਓ ਕਦੇ ਉੱਧਰ, ਆਹੀ ਬਿਜ਼ੀ ਬਹੁਤ ਹੋ ਗਿਆ ਤਾਂ ਟਾਈਮ। ਹੁਣ ਦੁਬਾਰਾ ਚਾਲੂ ਕਰਿਆ ਔਰ ਰੂਟੀਨ ਜੀ ਟੁੱਟ ਗਈ ਤੀ ਵਿੱਚ ਨੂੰ। ਹਾਂ
ਇਹ ਤੋਂ ਕਰਤਾ ਤਾਂ ਅਸੀਂ ਵਿੱਚ ਨੂੰ
ਹੈ ਗੁਰਦੁਆਰੇ ਦੀ ਕਿਰਪਾ ਜ਼ਿਆਦਾ ਹੋ ਗਈ ਤੀ ਸ਼ੋਕੇ ਵਾਲੇ ਦੀ, ਉਹਦੇ ਬਾਅਦ ਹਟ ਗਏ ਤੇ ਅਸੀਂ ਵਿੱਚ ਨੂੰ।
ਮੈਂ ਜੀਤੂ ਹਟਾਤਾ ਤਾਂ ਅਸੀਂ ਵਿੱਚ ਨੂੰ।
ਹਾਂ
ਬਾਹਰ ਕੱਢ ਮੋਰੀ ਓਏ ਮੁੰਡਿਆ,
ਆ ਤਰਪਾਲ ਅੱਜੇ ਵਿੱਚ ਕੱਲ ਵਿਛਾਈ ਆ। ਪੰਜਾਹ ਬੋਰੀਆਂ ਤਾਰਨ ਆਏ ਆਪਾਂ ਉਰੇ ਕਿਸੇ ਪਿੰਡ 'ਚ, ਪੰਜਾਹ ਕਿਤੇ ਹੋਰ ਤਾਰਨੀਆਂ।
ਉਹ ਵਿੱਚੇ ਫਸਾ ਦੇ।
ਕਿਆ ਹੋਇਆ ਇਹਨੂੰ? ਵਿੱਚ ਫਸਾ ਦੇ।
ਇਹਨੂੰ ਕਹਿੰਦਾ ਮੈਂ ਵਿੱਚੇ ਫਸਾ ਦੇ।
ਹਾਂ ਉੱਪਰ ਕਰ।
ਕੱਲ ਆਣੀ ਸੀ, ਕੱਲ ਮੈਂ ਮੀਂਹ ਕਰਕੇ ਜਵਾਬ ਦਿੱਤਾ ਇਹਨੇ।
ਅੱਛਾ ਜੀ,
ਹਾਂ
ਰਹਿਣ ਦੇ, ਇਹ ਕਾਹਨੂੰ ਕੱਢਣ ਦੀ ਲੋੜ, ਤੂੰ ਉੱਧਰ ਵਾਲਾ ਸੰਗਲ ਖੋਲ ਬਸ, ਤੇਰਾ ਆਇਓ ਖੋਲੀ ਜਾਣੀ ਹੈ।
ਆ ਫੜ ਆ ਫੜ ਕੁੰਡਾ ਆ।
ਰਹਿਣ ਦੇ, ਛੇੜਦਾ ਇਹਨੂੰ, ਛੱਡ ਦੇ ਸੰਗਲ ਨੂੰ, ਆਪੇ ਜਾਣਾ ਇਹਨੇ ਬਾਹਰ।
ਚਾਹ ਬਾਈ।
ਜ਼ਰੂਰ ਜੀ, ਪੀਉਂਗੇ ਜਾ ਨਾਲ ਬਿਸਕੁਟ ਵੀ ਚੱਲੂਗੇ।
ਹਾਂਜੀ ਹਾਂਜੀ,
ਬਸ ਆ ਲੈ ਕੱਢ ਦੇ ਸੰਗਲ।
In three hundred meters, turn left.
ਆਹ ਸਾਲਾ ਬਾਥਰੂਮ ਕਿੱਥੇ ਆ ਰਿਹਾ ਜਾਣਾ ਦਾ
ਜਾਣਾ ਤਾਂ ਹਾਂ। ਓਕੇ, ਉਹ ਪੰਮੇ ਉਹ ਦੋ ਚਾਰ ਕਿੰਨੂ ਤੋੜ ਕੇ ਰੱਖ ਲਾ ਅੰਦਰ ਬਾਈ, ਜਦ ਜਦੋਂ ਅਸੀਂ ਭੁੱਲ ਗਏ।
ਕਿੱਥੇ ਕਾ? ਵਾਹ ਜੀ ਵਾਹ ਬਾਈ, ਤੋੜ ਲਈਏ। ਲੈ ਫੇ ਖੜ ਜਾ,
ਆਹੋ,
ਹੈ ਤਾਂ ਨਹੀਂ ਕੋਈ ਨਹੀਂ ਹੈਗਾ
ਮਾਰਨਾ ਨਹੀਂ ਫਾਇਦਾ ਫੁੱਦੂ।
ਜੀ। ਬਾਈ ਇਹਨਾਂ ਨੇ ਲੱਗਿਆ ਤਾਂ ਕਿੰਨੂ ਆਪਾਂ ਤੋੜੇ ਦੋ ਕਿੰਨੂ।
ਵਿਆਹ ਵੀ ਆਹੀ ਪਿੰਡ ਚ ਬਾਈ।
ਨਹੀਂ ਬਾਈ, ਆਹ ਨਾਲੇ ਆ ਰੁੜਕੀ ਕਹਿੰਦਾ ਬਾਈ, ਕਹਿੰਦਾ ਕਰਿਆ ਦਾ ਫੋਨ ਦੂਜੇ ਬੰਦੇ ਨੂੰ ਵੀ ਮਾਰਦੇ ਆ ਫੋਨ ਜਾ ਆ ਤਾਰ ਕੇ ਨਾ ਫੇਰ ਫੋਨ ਮਾਰਾਂਗੇ ਉਹਨੂੰ।
ਅੱਛਾ
ਸਹੀ ਨਹੀਂ?
ਇਹੀ ਕਹਿੰਦਾ ਵੀ ਜਗ੍ਹਾ ਨਹੀਂ ਹੈਗੀ ਮੇਰੇ ਕੋਲ।
ਹਾਂ ਬਾਬੇ ਮਿੱਠੇ
ਲਾਇਆ ਫੇਰ ਤਾਂ ਚਾਰ ਚਾਰ ਅਸੀਂ ਤੋੜਨੇ ਹੋਰ
ਹੋਰ ਕਿਆ।
ਘਰ ਜੋਗੇ।
ਵਿਆਹ ਲੱਗਦਾ, ਪਕੌੜੇ ਚੱਲਦੇ ਹੋਣੇ, ਚੱਲੀਏ ਚੱਲੀਏ।
ਮੈਂ ਕਿਆ ਗੱਲ ਆ ਬਾਈ ਯਾਰ।
ਓ ਬਾਈ ਬੁੱਧੂ ਬਾਈ, ਵਿਆਹ ਲੱਗਦਾ, ਪਕੌੜੇ ਵੀ ਚੱਲਦੇ ਹੋਣੇ, ਚੱਲੀਏ।
ਹਾਂ ਹਾਂ, ਤੇ ਜਿਹੜਾ ਜਿਹੜਾ ਘਰ ਵਾਲਾ ਕਿੰਨੂ ਹੁੰਦਾ ਨਾ, ਉਹ ਮਿੱਠਾ ਹੀ ਹੁੰਦਾ ਬਾਈ। ਹੋ
ਹੂੰ ਬਈ ਘਰ ਮਾ ਨਾਰ ਨਹੀਂ ਲਾਈਦਾ ਨਾ,
ਕਾਹਦੇ
ਪਤਾ ਨਹੀਂ ਸਿਆਣੇ ਕਹਿੰਦੇ ਆ
ਘਰ ਦਾ ਅਨਾਰ ਨਹੀਂ ਖਾਈਦਾ।
ਵੀ ਲਾਈਦਾ ਨਹੀਂ ਬਾਈ। ਵਜ੍ਹਾ ਘਰ ਚ ਨਾਰ ਕਦੇ
ਪਤਾ ਨਹੀਂ ਯਾਰ, ਮੈਂ ਵੀ ਸੁਣਿਆ ਕਿਸੇ ਤੇ ਵੀਰੇ।
ਮੈਂ ਪਹਿਲਾਂ ਲਿਆਉਣ ਲੱਗਿਆ ਦਾ, ਮੈਨੂੰ ਮੰਮੀ ਡੈਡੀ ਦੋਹਾਂ ਨੇ ਰੋਕਤਾ। ਮੈਂ ਸਾਲਾ ਨਾਰੇ ਤੇ ਭੈਣ ਚ ਨੀਂਦ ਪਈ ਵੀ ਕਿਸੇ ਦੀ। ਗਿਰ ਗਿਆ ਇੱਕ ਪੀਸ, ਦੂਜਾ ਚੱਕਿਆ ਹੁਣ। ਆਏ ਪਿੰਡ ਖੜੋਦੀ ਹੁਣ ਗੱਡੀ ਤਾਰਨ ਆਪਾਂ। ਘਰ ਦੇਖੋ ਬਾਈ ਨੇ ਕਹਿੰਦੇ ਕਬੂਤਰੇ ਬੋਲਦੇ ਆ। ਆਖੋ ਕਿੰਨਾ ਪੁਰਾਣਾ ਘਰ ਹੋਣਾ ਇਹ, ਓਲਡ ਆ। ਪੁਰਾਣੇ ਟਾਈਮ ਮਾ ਇਹੋ ਜਿਹੇ ਘਰ ਹੁੰਦੇ ਬਾਣੀਆਂ ਬੁਣੀਆਂ ਦੇ। ਸਰਕਾਰੀ ਇਮਾਰਤ ਲੱਗਦੀ ਮੈਨੂੰ ਇਹ ਕੋਈ। ਬਾਕੀ ਉਹ ਲੱਗੇ ਵੇ ਆਪਣੇ ਬੰਦੇ ਗੱਡੀ ਤਾਰਨ। ਆਹ ਧੁੱਪਾਂ ਸੇਕਦੇ ਇਹਨਾਂ ਦੇ ਮੌਜਾਂ। ਗੱਡੀ ਹੋ ਗਈ ਜੀ ਆਪਣੀ ਖਾਲੀ ਦੋਸਤੋ, ਗੱਡੀ ਹੋ ਗਈ ਆਪਣੀ ਖਾਲੀ। ਤੇ ਆਪਣੇ ਬੰਦੇ ਜਾਨੂੰ ਧੋਰੇ ਹੱਥ ਪੈਰ, ਤੇ ਆਪਾਂ ਜਾਨੂੰ ਆ ਕੇ ਗੱਡੀ 'ਚ ਬੈਠ ਕੇ ਮਾੜਾ ਜਿਹਾ ਕੁਛ ਕਰਨਾ ਤਾਂ ਕੰਮ ਆ ਗੱਡੀ ਦਾ। ਆ ਉਹ ਕੀਤਾ ਜੀ, ਨਟ ਜਿਹਾ ਗਿਰ ਗਿਆ ਤਾਂ ਗਿਰ ਗਿਆ ਤਾਂ ਉਰੇ ਵਾਲਾ ਹਾਲਾ ਇਹ ਲਾਇਆ ਦੁਬਾਰਾ। ਹੁਣ ਇਹ ਤਾਂ ਹੀ ਖੜ ਖੜ ਦੀ ਆਵਾਜ਼ ਆ ਰਹੀ ਸੀ, ਹੁਣ ਨਹੀਂ ਆਉਂਦੀ ਹਾਲਾ। ਪਹਿਲਾਂ ਖੜ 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 ਦੀ ਆਵਾਜ਼ ਬਹੁਤ ਆਉਣ ਲੱਗ ਗਈ ਤੀ, ਹੁਣ ਇਹਦੇ ਨਾਲ ਖੜਕਣਾ ਰੁਕ ਗਿਆ। ਬਾਕੀ ਇਹਦੀ ਤਾਂ ਹਲੇ ਆਉਂਦੀ ਆਉਂਦੀ ਆ, ਇਹ ਵੀ ਕਰਾਂਗੇ ਆਪਾਂ ਸੂਤ। ਆਵਾਜ਼ ਨਾ ਆਵੇ ਗੱਡੀ 'ਚ ਵਧੀਆ ਲਾਤੀ, ਫਿਰ ਸ਼ਾਂਤੀ ਨਾਲ ਜਾਂਦੀ ਗੱਡੀ, ਵਧੀਆ ਲਾਤੀ ਆ। ਆ ਲਓ ਜੀ, ਪਿੰਡ ਖੜੌਦੀ। ਉਹ ਇੱਕ ਬਹੁਤ ਹੀ ਜਾਣੇ ਬਾਹਰ ਆ ਸਾਰਾ ਮੋਸਟਲੀ ਪਿੰਡ। ਕਹਿੰਦੇ ਘਰਾਂ ਮਾ ਕਬੂਤਰ ਹੀ ਬੋਲਦੇ। ਕਰੋ ਜੀ ਚੈੱਕ ਰੋਕੜ ਹੈਡ। ਇੱਧਰ ਪਾਣੀ ਉਹ ਪਾਣੀ ਕਰਿਆ ਵਾ ਝੋਟੇ ਨੇ, ਹਨਾ ਬਾਈ? ਹੁਣ ਛੱਡਣਾ ਨਹੀਂ ਹੈਗਾ, ਟਾਈਮ ਨਾਲ ਛੱਡ ਰੱਖੋ। ਬਾਅਦ ਮਾ ਮੀਂਹ ਤੇਜ਼ ਹੋ ਜਾਣੇ, ਰਾੜ ਆਣੇ ਦੇ ਨੌ ਤਾਂ ਨਹੀਂ, ਫਿਰ ਇਹਨਾਂ ਨੇ ਛੱਡਣਾ ਨਹੀਂ।
ਫਿਰ ਹੜਾਉਣੇ ਲੋਕ ਇਹਨਾਂ ਨੇ,
ਆ ਫਿਰ ਕਹਿਣਾ ਲੋ ਜੀ ਚੱਕੋ ਵੀ ਹੁਣ ਛੱਡ ਰੱਖੋ ਹੌਲੀ ਹੌਲੀ।
ਫਿਰ ਹੜਾ ਲਾਣੇ।
ਲੋ ਜੀ, ਆਪਾਂ ਗੇੜਾ ਲਾ ਕੇ ਆ ਗਏ ਵਾਪਸ ਹੀ। ਆਪਾਂ ਪੁੱਜ ਗਏ ਫੈਕਟਰੀ। ਹੁਣ ਗੱਡੀ ਖੜੀ ਕਰਾਂਗੇ ਕੰਟੀਨ ਤੇ, ਜਾਵਾਂਗੇ ਘਰ ਨੂੰ। ਅਬੂਜਾ ਸਵੀਟ ਫੈਕਟਰੀ। ਲੈ ਵੀ ਲੋ ਜੀ, ਦੇਖ ਸਕਦੇ ਤੁਸੀਂ। ਲੋ ਜੀ, ਆਪਾਂ ਪੁੱਜ ਗਏ ਕੰਟੀਨ ਤੇ। ਧੰਨਵਾਦ ਮੇਰਾ ਰੱਬਾ ਸਹੀ ਸਲਾਮਤ ਸਫ਼ਰ ਕਢਾਉਣ ਲਈ। ਗੱਡੀ ਕਰਤੀ ਬੰਦ ਤੇ ਆਪਾਂ ਦੇਖ ਲਈਏ ਜੀ ਤੇ ਝੋਲਾ ਚੱਕੀਏ ਹੁਣ।
ਲਓ ਜੀ, ਝੋਲਾ ਲਿਆ ਚੈੱਕ ਤੇ ਚੱਲੀ। ਓਹੋ, ਸੀਸਾ ਚੜਾਉਣਾ ਰਹਿ ਗਿਆ, ਸੀਸਾ ਚੜਾਉਣਾ ਹੀ ਭੁੱਲ ਗਏ ਤੇ ਜੀ ਆਪਾਂ। ਵਾਹਿਗੁਰੂ, ਕੁਛ ਰਹਿ ਗਿਆ? ਹੈਂਡ ਬ੍ਰੇਕ ਸਭ ਕੁਛ ਸਹੀ ਹੈ ਜੀ, ਓਕੇ ਰਿਪੋਰਟ। ਪਹੁੰਚ ਕੱਢ ਲਈਏ ਤੇ ਬਟੂਆ। ਚਲੋ ਜੀ, ਆਪਣਾ ਕੰਮ ਖਤਮ। ਚਾਬੀ ਛੱਡੀ ਤੀ ਆਪਣੇ ਕੋਲ ਹੈਗੀ ਆ। ਓਕੇ ਜੀ, ਆ ਖੜੀ ਆਪਣੀ ਰਾਣੀ ਸੁੰਦਰਾ। ਚੱਲੀਏ ਘਰ ਨੂੰ ਜੀ। ਵਾਹਿਗੁਰੂ। ਲਾ ਚਾਬੀ ਸਰਦਾਰਾ। ਸ਼ਾਬਾਸ਼ ਇੰਦਰਾ। ਫਿਰ ਉਡਾਵਾਂਗੇ, ਬਾਕੀ ਕੱਲ੍ਹ ਨੂੰ ਵੀ ਉਡਾਵਾਂਗੇ। ਆ ਦੇਖੋ ਜੀ, ਆ ਸ਼ਸਤਰਧਾਰੀ ਵਿਦਿਆ ਰਾਮ ਦਾ ਮੁੰਡਾ ਲੱਗਿਆ ਵਾ ਜੀ। ਓ ਕਹੀਂ ਕਹੀਂ ਹਾਕ ਮਾਰੀ ਇਹਨੂੰ।
ਵਿਸ਼ਾਲ, ਓ ਸੰਦੀਪ, ਓ ਸੰਦੀਪ।
ਇਹ ਦੇਖ, ਪਕੜ ਲੈ। ਉਹ ਉਹ ਉਧਰ ਆਪਣਾ ਡਿਪਾਰਟਮੈਂਟ ਦੂਜਾ ਜੀ। ਇਹ ਤੁਹਾਨੂੰ ਦੱਸਦਾ ਕੌਣ ਕੌਣ ਆ। ਇਹ ਹੈਗਾ ਡੈਵੀ ਸਿੰਘ ਜੀ ਤੇ ਇਹ ਹੈਗਾ ਕੌਣ ਹੈ ਟੋਪੀ ਵਾਲਾ ਕਿਹੜਾ ਇਹ? ਉਹ ਇਹ ਆ ਦੇਖ, ਲੈ ਲੈ ਲੈ। ਇਹ ਇਹ ਜਿਹੜਾ ਬਲੌਗਰ ਨਾਲ ਆਉਂਦਾ ਮੁੰਡਾ ਜੀ, ਐਡੀਟਿੰਗ ਵਾਲਾ।
ਚੇਪਾ ਦੇ ਲਾ ਉਹਨੂੰ।
ਆਪਣਾ ਪਤੰਗ ਹੋ ਰਿਹਾ ਜੀ, ਮਹਾਰਾਜ ਦੀ ਕਿਰਪਾ ਸਦਕਾ ਉਚਾਈਆਂ ਤੇ ਤੇ ਆਹ ਹਲੇ ਵਧਾ ਰਿਹਾ ਇਹ ਬੰਦਾ, ਇਹਦਾ ਪਤੰਗ ਆ ਜੀ। ਉਹ ਦੂਜੇ ਨੇ ਵੀ ਸਪੀਕਰ ਲਾ ਛੱਡਿਆ, ਕਹਿੰਦਾ ਆਪਾਂ ਪਿੱਛੇ ਨਹੀਂ ਰਹਿਣਾ। ਤੇ ਆ ਵੀ ਸਪੀਕਰ ਦੇ ਨਾਲ ਚੱਲਣ ਲੱਗੇ, ਗੱਜਣ ਲੱਗੇ ਵੇ। ਇਹਨਾਂ ਦੇ ਆਵਰੀ ਪੇਚੇ ਫਸਾਈ ਜਾਂਦੇ ਦੋਏ ਤੇ ਆਪਣਾ ਵਧੀਆ ਹੈ ਜੀ। ਲਓ ਜੀ, ਆਪਾਂ ਪੇਚਾ ਪਾਉਣ ਦੀ ਤਿਆਰੀ ਕਰੀਏ ਹੁਣ। ਚਲੋ ਜੀ।